ਸੰਗਰੂਰ ਦੇ ਧੂਰੀ ਦੇ ਵਿੱਚ ਮੌਸਮ ਦਾ ਮਿਜਾਜ਼ ਬਦਲ ਚੁੱਕਿਆ ਹੈ। ਭਾਰੀ ਮੀਂਹ ਦੇ ਕਾਰਨ ਦਰਖਤ ਜਿਹੜੇ ਨੇ ਟੁੱਟ ਚੁੱਕੇ ਨੇ, ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਨੇ। ਸ਼ਹਿਰ ਦੇ ਵਿੱਚ ਥਾਂ ਥਾਂ ਤੇ ਪਾਣੀ ਜੰਮਿਆ ਹੋਇਆ ਹੈ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸੰਗਰੂਰ ਦੀਆਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਧੂਰੀ ਦੇ ਵਿੱਚ ਪਾਣੀ ਪੂਰੀ ਤਰੀਕੇ ਦੇ ਨਾਲ ਜੰਮਿਆ ਹੋਇਆ ਹੈ। ਮੌਸਮ ਦਾ ਮਿਜਾਜ਼ ਬਦਲਣ ਦੇ ਕਰਕੇ ਰੁੱਖਾਂ ਜਿਹੜੀਆਂ ਨੇ ਉਹ ਟੁੱਟ ਗਈਆਂ ਨੇ। ਇਸ ਦੇ ਨਾਲ ਹੀ ਬਿਜਲੀ ਦੀਆਂ ਤਾਰਾਂ ਵੀ ਟੁੱਟ ਚੁੱਕੀਆਂ ਨੇ। ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਹੈ।
ਜਿਹੜੇ ਭਾਰੀ ਕੀ ਕਹੋਗੇ, ਜਿਹੜੇ ਭਾਰੀ ਬਰਸਾਤ ਪਈ ਹੈ, ਕੀ ਕਹਿਣਾ?
ਸੰਜੀਵ ਕੁਮਾਰ ਜੀ। ਬਰਸਾਤ ਦਾ ਪੂਰਾ ਰਾਹਤ ਮਿਲਿਆ ਜੀ। ਜਿਹੜੇ ਬਰਸਾਤ ਨਾਲ ਦਰਖਤ ਡਿੱਗੇ ਪਏ ਮੰਡੀ 'ਚ ਇੱਥੇ, ਉਹਦਾ ਜਾਨੀ ਨੁਕਸਾਨ ਹੋਣ ਦਾ ਬਹੁਤ ਡਰ ਹੈ। ਜਾਨਵਰ ਮਰ ਵੀ ਸਕਦੇ ਆ, ਬੰਦੇ ਵੀ ਮਰ ਸਕਦੇ ਨੇ ਇੱਥੇ। ਕੋਈ ਇੱਥੇ ਪ੍ਰਸ਼ਾਸਨ ਦਾ ਕੋਈ ਹਜੇ ਤੱਕ ਧਿਆਨ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਕਰਦੇ ਵੀ ਇਸੇ ਤੇ ਗੱਲ ਦੀ ਗੌਰ ਕੀਤੀ ਜਾਵੇ ਕਿ ਕਿਸੇ ਨੁਕਸਾਨ ਹੋਣ ਤੋਂ ਬਚੇ ਜਾਵੇ।
ਅੱਜ ਦੀ ਬਰਸਾਤ ਪਈ ਹੈ, ਕਿੰਨਾ ਕੁ ਫਾਇਦਾ ਹੋਇਆ, ਕਿੰਨਾ ਕੁ ਨੁਕਸਾਨ ਹੋਇਆ?
ਉਹ ਤਾਂ ਜੀ ਕੱਲ੍ਹ ਦੀ ਗਰਮੀ ਬਹੁਤ ਸੀ, ਅੱਜ ਤਾਂ ਫੇਰ ਵੀ ਨਜ਼ਾਰੇ ਨਾਲ ਵਧੀਆ ਹੈਗਾ ਜੀ। ਕੱਲ੍ਹ ਤਾਂ ਬਹੁਤ ਜ਼ਿਆਦਾ ਗਰਮੀ ਸੀ।
ਸਬਜ਼ੀਆਂ ਦੇ ਭਾਅ ਨੂੰ ਲੈ ਕੇ ਦੇਖਿਆ ਜਾਏ ਮਹਿੰਗਾਈ ਹੋ ਚੁੱਕੀ ਹੈ, ਕੀ ਕਹੋ ਉਹਦੇ ਬਾਰੇ, ਕੀ ਕਹਿਣਾ ਹੈ?
ਸਬਜ਼ੀ ਤਾਂ ਹੁਣ ਇਹ ਮਾੜੇ ਮੋਟੇ ਤਾਂ ਹੁਣ ਫਰਕ ਪਊਗਾ ਜੀ ਹੁਣ ਠੰਡ ਨਾਲ। ਕੱਲ੍ਹ ਤਾਂ ਬਹੁਤ ਜ਼ਿਆਦਾ ਗਰਮੀ ਸੀ।
ਮਹਿੰਗਾਈ ਤਾਂ ਜੀ ਸਬਜ਼ੀ ਖਰਾਬ ਹੋ ਗਈ ਬਹੁਤ। ਜੇ ਬਰਸਾਤ ਹੈ ਤੇ ਸਬਜ਼ੀ ਖਰਾਬ ਹੋਣੀ ਹੈ। ਇਹਦੇ ਪਾਲਕ ਸਾਗ ਸਭ ਖਤਮ ਹੋ ਜੂ।
ਟਮਾਟਰ ਤੇ
ਟਮਾਟਰ 80 ਰੁਪਏ ਕਿਲੋ ਹੋ ਗਿਆ।
ਕੱਦੂ?
ਕੱਦੂ 60 ਰੁਪਏ ਕਿਲੋ ਹੈ। ਕੱਦੂ 60 ਰੁਪਏ ਕਿਲੋ, ਭਿੰਡੀ 60 ਰੁਪਏ ਕਿਲੋ ਹੈ, ਟਮਾਟਰ 150 ਰੁਪਏ ਕਿਲੋ ਹੈ।
ਕਿੰਨਾ ਕੁ ਫਰਕ ਪਊ ਇਸੇ ਤੁਹਾਡੀ ਦੁਕਾਨਦਾਰ ਤੇ?
ਕੋਈ ਫਰਕ ਨਹੀਂ, ਮਹਿੰਗਾਈ ਹੋਰ ਹੋ ਹਲੇ ਹੋਰ ਦੇ ਦਿਓ।
ਜਿਹੜੀ ਬਰਸਾਤ ਹੋਈ ਹੈ, ਕਿੰਨਾ ਕੁ ਫਾਇਦਾ ਹੋਇਆ, ਕਿੰਨਾ ਕੁ ਨੁਕਸਾਨ ਹੋਇਆ?
ਬਰਸਾਤ ਤਾਂ ਕੋਈ ਸਬਜ਼ੀ ਦਾ ਹੁਣ ਮਹਿੰਗੀ ਹੋ ਗਈ ਬਰਸਾਤ ਕਰਕੇ। ਹੁਣ ਜਿਹੜੇ 20-30 ਰੁਪਏ ਕਿਲੋ ਦੇ ਕੱਦੂ, 80 ਰੁਪਏ ਕਿਲੋ ਕੱਦੂ ਹੋ ਗਏ ਜੀ। ਕਰੇਲਾ ਹੋ ਗਿਆ 50-60 ਰੁਪਏ ਕਿਲੋ, ਗਾਜਰ ਮਹਿੰਗੀ ਆ ਤੇ ਖੀਰਾ, ਮਟਰ, ਸਾਰੀ ਸਬਜ਼ੀ ਬਾਹਰੋਂ ਆਉਂਦੀ ਹੈ ਜੀ। ਹੁਣ ਆਪਣੇ ਤਾਂ ਉਰੇ ਖਤਮ ਹੋ ਗਈ ਸਬਜ਼ੀ, ਮਹਿੰਗੀ ਹੋ ਗਈ ਸਬਜ਼ੀ।
ਨਗਰ ਕੌਂਸਲ ਦੇ ਮੂਹਰੇ ਪਾਣੀ ਵੀ ਖੜਾ, ਕਿਵੇਂ ਲੱਗਦਾ ਹੈ?
ਇਹ ਤਾਂ ਜੀ ਉਰੇ ਬੁਰਾ ਹਾਲ ਆ, ਮਾੜਾ ਜਿਹਾ ਮੀਂਹ ਪੈ ਜਾ ਟੋਭਾ ਬਣ ਜਾਂਦਾ ਉਰੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਆਹੀ ਕਹਿਣਾ ਜੀ ਵੀ ਉਰੇ ਨਗਰ ਕੌਂਸਲ ਕਮੇਟੀ ਦੇ ਮੂਹਰੇ ਪਾਣੀ ਕਢਾਇਆ ਜਾਵੇ।
ਸਸਤਾ ਦੀ ਅੱਜ ਮਹਿੰਗਾਈ ਹੋ ਰਹੀ ਹੈ, ਕੀ ਕਹੋਗੇ ਇਸ ਬਾਰੇ?
ਕਹਿਣਾ ਕੀ ਹੈ ਜੀ, ਬਣ ਸਰਦੇ ਨੂੰ ਲੈਣਾ ਪੈਂਦਾ।
ਪਹਿਲਾਂ ਕੀ ਭਾਅ ਹੁਣ ਕੀ ਭਾਅ?
ਖਾਦੇ ਬਿਨਾਂ ਸਰਦਾ ਨਹੀਂ ਹੈ ਜੀ।
ਪਹਿਲਾਂ ਕੀ ਭਾਅ, ਹੁਣ ਕੀ ਭਾਅ?
ਪਹਿਲਾਂ ਤਾਂ 30 ਰੁਪਏ ਦੀ,
ਹੁਣ ਅੱਜ ਕੀ ਰੇਟ ਲੈ ਕੇ ਚੱਲੇ ਹੋ?
ਹੁਣ 60 ਰੁਪਏ।
ਅੱਜ 60 ਰੁਪਏ ਕਿਲੋ ਜੀ।
ਬਰਸਾਤ ਨਾਲ ਕਿੰਨਾ ਕੁ ਫਾਇਦਾ ਹੋਇਆ, ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਨੁਕਸਾਨ ਹੋਇਆ ਜੀ।
ਜ਼ਿਮੀਂਦਾਰ ਦਾ ਫਾਇਦਾ, ਜ਼ਿਮੀਂਦਾਰ ਦਾ ਫਾਇਦਾ।
ਹੋਇਆ ਤੇ ਕਿਤੇ ਫਾਇਦਾ ਵੀ ਹੋਇਆ, ਨੁਕਸਾਨ ਬਹੁਤ ਜ਼ਿਆਦਾ ਹੋਇਆ।